ਦਾ ਹੱਲ ਥੋੜ੍ਹੀ ਆ ਬਈ। ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਜਿਹੜੇ 27 28 ਨਿਰਦੋਸ਼ ਮਾਰੇ ਸੀਗੇ, ਸਾਰੀ ਦੁਨੀਆ ਨੂੰ ਦੁੱਖ ਆ ਉਸ ਗੱਲ ਦਾ, ਆਪਾਂ ਨੂੰ ਵੀ ਦੁੱਖ ਆ। ਤੇ ਜਿਨ੍ਹਾਂ ਨੇ ਮਾਰੇ ਸੀ, ਲੱਭ ਕੇ ਉਹਨਾਂ ਨੂੰ ਮਾਰਿਆ ਜਾਂਦਾ ਨਾ। ਆਮ ਜਨਤਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਰੁਜ਼ਗਾਰ ਕਾਹਤੋਂ ਖਤਮ ਕੀਤੇ ਜਾ ਰਹੇ ਨੇ? ਉਹ ਨਿਰਦੋਸ਼ਾਂ ਦੇ ਮਾਰਨ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਹੀ ਸਰਕਾਰ ਨੂੰ ਪਤਾ ਲੱਗ ਗਿਆ ਕਿ ਅੱਤਵਾਦੀ ਟਿਕਾਣੇ ਕਿੱਥੇ ਨੇ, ਫਿਰ ਹਮਲਾ ਵੀ ਕਰਤਾ, ਖਤਮ ਵੀ ਕਰਤੇ। ਕੀ ਗਰੰਟੀ ਹੈ ਵੀ ਉਹੀ ਅੱਤਵਾਦੀ ਮਾਰੇ ਗਏ ਨੇ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਸੀਗਾ? ਇਹ ਤਾਂ ਮੈਨੂੰ ਕੋਈ ਮਸਲੇ ਦਾ ਹੱਲ ਨਹੀਂ ਲੱਗਦਾ ਜੋ ਸਰਕਾਰਾਂ ਕਰ ਰਹੀਆਂ ਨੇ। ਦੂਜੀ ਗੱਲ, ਜਦੋਂ ਵੀ ਪਾਕਿਸਤਾਨ ਨਾਲ ਜੰਗ ਲੱਗਦੀ ਹੈ, ਕੋਈ ਊਚ ਨੀਚ ਹੁੰਦੀ ਹੈ, ਤੇ ਫਿਰ ਪੰਜਾਬ ਵਾਲੇ ਪਾਸਿਓਂ ਕਾਹਤੋਂ? ਪਾਕਿਸਤਾਨ ਦਾ ਬਾਰਡਰ ਤਾਂ ਗੁਜਰਾਤ, ਰਾਜਸਥਾਨ ਕੰਨੀ ਵੀ ਲੱਗਦਾ, ਪਰ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਹਰ ਵਾਰ? ਪੰਜਾਬ ਦਾ ਹੀ ਕਿਉਂ ਘਾਣ ਕੀਤਾ ਜਾਂਦਾ? ਕਦੇ ਚੜ੍ਹਦਾ ਪੰਜਾਬ, ਕਦੇ ਲਹਿੰਦਾ ਪੰਜਾਬ। ਮਾਰੇ ਨੁਕਸਾਨ ਤਾਂ ਪੰਜਾਬ ਦਾ ਹੀ ਹੁੰਦਾ ਨਾ, ਮਾਰੇ ਤਾਂ ਨਿਰਦੋਸ਼ ਹੀ ਜਾਂਦੇ ਨੇ। ਫਿਰ ਦੂਜੇ ਬਾਰਡਰਾਂ 'ਤੇ ਕਿਉਂ ਨਹੀਂ ਲੜਾਈ ਲੱਗਦੀ? ਪੰਜਾਬ ਵਾਲੇ ਬਾਰਡਰ ਦੀ ਹਮੇਸ਼ਾ ਕਿਉਂ ਲੜਾਈ ਲੱਗਦੀ ਆ? ਸਾਰਿਆਂ ਨੂੰ ਦੁੱਖ ਆ ਵੀ ਤੁਹਾਡੇ ਮਾਰ ਤੇ 27 28 ਅੱਤਵਾਦੀ ਆ ਕੇ 27 28 ਨੌਜਵਾਨਾਂ ਨੂੰ, ਬੇਕਸੂਰਾਂ ਨੂੰ ਮਾਰ ਗਏ। ਸਭ ਨੂੰ ਦੁੱਖ ਆ, ਸਾਨੂੰ ਵੀ ਦੁੱਖ ਆ। ਪਰ ਉਹਦਾ ਬਦਲਾ ਲੈਣਾ, ਇਹ ਤਰੀਕਾ ਤਾਂ ਕੋਈ ਸਹੀ ਨਹੀਂ ਹੈਗਾ ਨਾ। ਬਿਜ਼ਨਸ ਬੰਦ ਹੋ ਰਹੇ ਨੇ ਯਾਰ, ਏਅਰਪੋਰਟ ਬੰਦ ਹੋ ਰਹੇ ਨੇ, ਬੱਚਿਆਂ ਦੀ ਪੜ੍ਹਾਈ 'ਤੇ ਅਸਰ ਪੈ ਰਿਹਾ। ਇਹ ਕੋਈ ਸਿਆਣੀ ਗੱਲ ਥੋੜ੍ਹੀ ਆ। ਜੰਗ 'ਚੋਂ ਕਿਸੇ ਨੇ ਕੀ ਖੱਟਿਆ? ਮਾਰੇ ਤਾਂ ਨਿਰਦੋਸ਼ ਜਾਂਦੇ ਨੇ, ਕਈ ਕਈ ਦਹਾਕਿਆਂ ਤੱਕ ਪੈਰ ਨਹੀਂ ਲੱਗਦੇ ਜੰਗ ਦੇ ਉਜਾੜਿਆਂ ਦੇ। ਵੱਡੇ ਲੋਕਾਂ ਦਾ ਕੀ ਹੈ, ਮੰਤਰੀਆਂ ਅੰਤਰੀਆਂ ਦਾ ਕੀ ਹੈ? ਇਹਨਾਂ ਦਾ ਹੁਕਮ ਦੇਣਾ, ਲਾ ਲਓ ਜੰਗ, ਜੰਗ ਲੱਗ ਗਈ, ਚਲੋ ਜੀ, ਬਾਅਦ 'ਚੋਂ ਆਪਾਂ ਆਪਣੇ ਘਰਾਂ 'ਚ ਆਰਾਮ ਨਾਲ ਬੈਠ ਕੇ ਬਿਰਿਆਨੀ ਖਾਣਗੇ। ਕੀ ਫੌਜ ਦੇ ਵਿੱਚ ਇਹਨਾਂ ਦੇ ਆਪਣੇ ਬੱਚੇ ਜਾਣਗੇ ਵੱਡੇ ਲੀਡਰਾਂ ਦੇ? ਫੌਜ ਦੇ ਵਿੱਚ ਆਮ ਘਰਾਂ ਦੇ ਜਵਾਕ ਹੁੰਦੇ ਨੇ, ਉਹੀ ਮਾਰੇ ਜਾਂਦੇ ਨੇ। ਪਰ ਮੈਨੂੰ ਐਂ ਕਿਉਂ ਲੱਗਦਾ ਵੀ ਇਹ ਜੰਗ ਨਹੀਂ ਹੈਗੀ, ਕੋਈ ਰਾਜਨੀਤੀ ਚਾਲ ਆ। ਬਾਕੀ ਤੁਹਾਡੇ ਆਪਣੇ ਖਿਆਲ ਨੇ, ਪਰ ਇਹ ਜੰਗ ਨਾਲ ਭਰਾਵਾ ਆਪਾਂ ਤਾਂ ਸਹਿਮਤ ਹੈ ਨਹੀਂ, ਕਿਉਂਕਿ ਨੁਕਸਾਨ ਤਾਂ ਸਾਡਾ ਹੁੰਦਾ ਹਰ ਵਾਰ। ਬਾਰਡਰ ਏਰੀਆ ਪੰਜਾਬ ਦਾ, ਹੁਣ ਪਾਕਿਸਤਾਨ ਨੇ ਥੋੜ੍ਹੇ ਦਿਨ ਪਹਿਲਾਂ, ਕੱਲ੍ਹ ਖੌਰੇ ਪਰਸੋਂ, ਸੱਤ ਅੱਠ ਮਿਜ਼ਾਈਲਾਂ ਪੰਜਾਬ ਦੇ ਵਿੱਚ ਦਾਗੀਆਂ ਸੀਗੀਆਂ, ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਨੂੰ ਨਿਸ਼ਾਨਾ ਬਣਾ ਕੇ। ਉਹ ਤਾਂ ਚਲੋ ਆਪਣੀ ਭਾਰਤੀ ਫੌਜ ਕੋਲ ਇਹੋ ਜਿਹਾ ਸਿਸਟਮ ਸੀਗਾ ਕਿ ਉਹਨਾਂ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਉਹ ਮਿਜ਼ਾਈਲਾਂ ਅਸਮਾਨ ਦੇ ਵਿੱਚ ਹੀ ਡੈੱਡ ਕਰਤੀਆਂ, ਨਕਾਰਾ ਕਰਤੀਆਂ, ਅਸਮਾਨ 'ਚ ਫਟ ਗਈਆਂ। ਚਲੋ ਜੋ ਵੀ ਆ ਨਾ, ਪੰਜਾਬ ਦਾ ਨੁਕਸਾਨ ਹੋਣੋਂ ਬਚ ਗਿਆ। ਪਰ ਇਹ ਕਿੰਨਾ ਚਿਰ? ਸਪੋਜ਼ ਕਰੋ ਅਗਰ ਉਹ ਫਟ ਜਾਂਦੀ ਹੈ ਤਾਂ ਕਿੰਨਾ ਨੁਕਸਾਨ ਹੁੰਦਾ, ਕਿੰਨੇ ਸ਼ਹਿਰ ਉਜਾੜੇ ਜਾਂਦੇ, ਕਿੰਨੇ ਘਰ ਉਜਾੜੇ ਜਾਂਦੇ, ਕਿੰਨੀਆਂ ਮੌਤਾਂ ਹੁੰਦੀਆਂ, ਉਹ ਘਾਟਾ ਕਦੇ ਪੂਰਾ ਹੋਣਾ ਸੀ? ਹੁਣ ਇਹ ਨਾ ਕਹੋ ਕਿ ਅਸੀਂ ਡਰਦੇ ਹਾਂ, ਜੰਗ ਜੁੰਗ ਤੋਂ ਨਹੀਂ ਡਰਦੇ, ਕਿਉਂਕਿ ਜਿਹਨੇ ਪੰਜਾਬ 'ਚ ਜਨਮ ਲਿਆ, ਉਹ ਤਾਂ ਤਲੀ 'ਤੇ ਧਰੀ ਫਿਰਦਾ। ਅਸੀਂ ਪੰਜਾਬੀ ਹਾਂ, ਡਰ ਡੁਰ ਤਾਂ ਸਾਡੇ ਲਵੇ ਲਾਉਣਾ ਹੀ ਨਹੀਂ ਹੈਗਾ, ਸਮਝ ਗਏ? ਸਾਨੂੰ ਤਾਂ ਗੁੜ੍ਹਤੀ ਵਿੱਚ ਸਿਖਾਇਆ ਜਾਂਦਾ ਕਿ ਪਹਿਲਾਂ ਮਰਨਾ ਕਬੂਲ, ਜੀਵਨ ਕੀ ਛੱਡ ਆਸ, ਸਮਝ ਗਏ? ਮੌਤ ਮੂਤ ਤੋਂ ਨਹੀਂ ਡਰਦੇ, ਪਰ ਅਸੀਂ ਇਹ ਕਹਿੰਦੇ ਵੀ ਤੁਹਾਡੀਆਂ ਲੜਾਈਆਂ ਦੇ ਵਿੱਚ ਪੰਜਾਬ ਦਾ ਨੁਕਸਾਨ ਕਿਉਂ ਹੁੰਦਾ ਹਰ ਵਾਰ? ਸਾਲੀ ਜੰਗ ਲੱਗੀ ਆ, ਜ਼ਿਆਦਾ ਤਕਲੀਫ ਆ ਤਾਂ ਦੂਜੇ ਪਾਸੇ ਲਾ ਲਓ, ਰਾਜਸਥਾਨ ਵਾਲੀ ਸਾਈਡ, ਉੱਧਰ ਵੀ ਤਾਂ ਬਾਰਡਰ ਖੁੱਲ੍ਹਾ ਹੀ ਪਿਆ, ਉੱਧਰ ਕਿਉਂ ਨਹੀਂ ਲੜਦੇ ਹੈਗੇ ਤੁਸੀਂ? ਬਥੇਰੀ ਜਗ੍ਹਾ ਉੱਧਰ ਰਾਜਸਥਾਨ ਵਾਲੀ ਸਾਈਡ। ਮੈਂ ਸੁਣਿਆ, ਬਾਕੀ ਸੱਚ ਆ ਜਾਂ ਝੂਠ ਆ ਰੱਬ ਜਾਣੇ, ਕਹਿੰਦੇ ਉਹ ਸਾਈਡ ਤੋਂ ਦੀ ਵਪਾਰ ਚੱਲਦਾ ਹੈ ਤੇ ਪੰਜਾਬ ਵਾਲੀ ਸਾਈਡ 'ਤੇ ਮੌਤਾਂ ਦਾ ਵਪਾਰ ਹੁੰਦਾ। ਬਾਕੀ ਤੁਸੀਂ ਜਾਣਦੇ ਹੋ ਕੀ ਠੀਕ ਹੈ, ਕੀ ਮੈਂ ਸੱਚ ਬੋਲਦਾ, ਵਪਾਰ ਵਾਲੀ ਗੱਲ ਵੀ ਸਹੀ ਹੈ ਜਾਂ ਗਲਤ ਹੈ, ਤੁਸੀਂ ਜਾਣਦੇ ਹੋ। ਪਰ ਮੈਂ ਇੰਨਾ ਕੁ ਜਾਣਦਾ ਕਿ ਪੰਜਾਬ ਵਾਲੀ ਸਾਈਡ ਜੰਗ ਲੱਗੀ, ਇਹ ਸਾਨੂੰ ਪਸੰਦ ਨਹੀਂ ਹੈਗੀ, ਨੁਕਸਾਨ ਸਾਡਾ ਹੁੰਦਾ, ਜਾਂ ਫਿਰ ਕਿਸੇ ਆਨੇ ਬਹਾਨੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਸਰਕਾਰਾਂ। ਪਰ ਇੱਕ ਗੱਲ ਦੱਸਾਂ, ਇਹ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਪ੍ਰਗਟਾਇਆ ਹੋਇਆ, ਗੁਰੂ ਗੋਬਿੰਦ ਸਿੰਘ ਨੇ ਪ੍ਰਗਟ ਕੀਤਾ ਸੀ ਖਾਲਸਾ। ਉਹ ਜਿਹਨੂੰ ਗੁਰਾਂ ਨੇ ਪ੍ਰਗਟ ਕੀਤਾ ਹੋਵੇ, ਉਹ ਕਦੇ ਖਤਮ ਨਹੀਂ ਹੁੰਦਾ। ਇਹ ਤੁਹਾਡਾ ਵਹਿਮ ਆ, ਭੁੱਲ ਜਾਓ, ਸਮਝ ਗਏ? ਵਾਹਿਗੁਰੂ ਤੁਹਾਨੂੰ ਸੁਮੱਤ ਬਖਸ਼ੇ।